ਆਪ ਤਰ ਕੇ ਲੱਖਾਂ ਨੂੰ ਲੈ ਗਏ ਤਾਰ ਕੇ।
ਆਏ ਸੀ ਮਲਾਹ ਬਣ ਕੇ।
ਆਪ ਤਰ ਕੇ ਲੱਖਾਂ ਨੂੰ ਲੈ ਗਏ ਤਾਰ ਕੇ।
ਆਏ ਸੀ ਮਲਾਹ ਬਣ ਕੇ।
ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ।
ਆਏ ਸੀ ਮਲਾਹ ਬਣ ਕੇ।
ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ।
ਆਏ ਸੀ ਮਲਾਹ ਬਣ ਕੇ।
ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ।
ਆਏ ਸੀ ਮਲਾਹ ਬਣ ਕੇ।
ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ।
ਆਏ ਸੀ ਮਲਾਹ ਬਣ ਕੇ।
ਜਿਨੀ ਨਾਮ ਧਿਆਇਆ ਗਏ ਮਸ਼ੱਕਤ
ਘਾਲ।
ਨਾਨਕ ਮੁਖ ਉਜਲੇ
ਤੇਤੀ ਛੁੱਟੀ ਨਾਲ।
ਆਓ, ਇਸ ਤਰ੍ਹਾਂ ਦਾ ਕਰਕੇ ਜਿਹੜੇ ਸੰਤ ਮਹਾਂਪੁਰਖ ਹੁੰਦੇ ਆ, ਬ੍ਰਹਮ ਗਿਆਨੀ ਤੱਤ ਵੇਤੇ ਕਾਰਕ ਮਹਾਂਪੁਰਖ, ਉਹ ਜੰਮਣ ਮਰਨ ਵਿੱਚ ਨਹੀਂ ਹੁੰਦੇ, ਨਾ ਉਹਨਾਂ ਦਾ ਜਨਮ ਹੁੰਦਾ ਹੈ, ਨਾ ਉਹਨਾਂ ਦਾ ਮਰਨ ਹੁੰਦਾ ਹੈ। ਉਹ ਅਜ਼ਰ ਅਮਰ ਪਾਤਸ਼ਾਹੀ ਦੇ ਮਾਲਕ ਹੁੰਦੇ ਆ। ਉਹ ਕਿਤੇ ਨਹੀਂ ਗਏ, ਸਰੀਰ ਅਲੋਪ ਕਰਿਆ, ਉਸੇ ਤਰ੍ਹਾਂ ਅੱਜ ਵੀ ਸਾਡੇ ਨਾਲ ਹੈ, ਅੰਗ ਸੰਗ ਹੈ। ਸ਼ਰਧਾ ਵਾਲੇ, ਪਿਆਰ ਵਾਲਿਆਂ ਨੂੰ ਅੱਜ ਵੀ ਦਰਸ਼ਨ ਦਿਦਾਰੇ ਦਿੰਦੇ ਨੇ, ਕੋਈ ਯਾਦ ਕਰਕੇ ਸੌਂਦਾ ਹੈ। ਨਾ ਸਾਡੇ ਗੁਰੂ ਕਿਤੇ ਗਏ ਹੈ, ਨਾ ਸਾਡੇ ਸ਼ਹੀਦ ਕਿਤੇ ਗਏ ਹੈ, ਨਾ ਸਾਡੇ ਸਤਪੁਰਖ ਮਹਾਂਪੁਰਖ ਕਿਤੇ ਗਏ। ਉਹ ਗੁਰੂ ਦੇ ਵਿੱਚ ਸਮਾ ਜਾਇਆ ਕਰਦੇ ਨੇ। ਸੂਰਜ ਕਿਰਨ ਮਿਲੇ ਜਨ ਕਾ ਜਲ ਹੁਆ, ਜੰਮਦੀ ਮਰਦੀ ਹਉਮੈ ਉਹ ਸਾਧੂਆਂ ਦੇ ਅੰਦਰ ਨਹੀਂ ਹੁੰਦੀ। ਉਹ ਆਪੇ ਨੂੰ ਚੀਨ ਕੇ, ਆਪੇ ਕਹਿੰਦੇ ਚੀਨ ਕੇ ਆਪ ਤੇ ਫਿਰ ਬੁੱਝ ਲਿਆ ਕਿ ਵੀ ਉਹ ਤੋਂ ਬਿਨਾਂ ਕੁਝ ਹੈ ਨਹੀਂ। ਜਦੋਂ ਆਪੇ ਨੂੰ ਪਛਾਣ ਲਿਆ ਵੀ ਮੈਂ ਕੌਣ ਹੈ, ਬਸ ਇਹਨੂੰ ਫਿਰ ਸਮਝ ਆ ਗਈ। ਕਬੀਰ ਜਾ ਕੋ ਖੋਜਤ ਪਾਇਓ ਸੋਈ ਠੌਰ, ਸੋਈ ਫਿਰ ਕੇ ਤੂੰ ਭਇਆ ਤਾਂ ਜਾ ਕੋ ਕਹਤਾ ਇਸੇ ਤਰ੍ਹਾਂ ਗੁਰੂ ਵਾਲੇ ਬਣ ਕੇ ਇਸ ਮਾਰਗ ਤੇ ਚੱਲਦੇ ਆ, ਆਪੇ ਦੀ ਖੋਜ ਕਰਨੀ ਵੀ ਤੂੰ ਕੌਣ ਹੈ।
ਔਰ।
ਮਨ ਤੂੰ ਜੋਤ ਸਰੂਪ ਹੈ। ਇਸੇ ਤਰ੍ਹਾਂ ਸਤਪੁਰਖਾਂ ਨੇ ਆਣ ਕੇ ਪਰਉਪਕਾਰ ਕਰਦੇ ਆ, ਲੱਖਾਂ ਪ੍ਰਾਣੀਆਂ ਨੂੰ ਗੁਰੂ ਦੇ ਲੜ ਲਾ ਕੇ ਬ੍ਰਹਮ ਗਿਆਨ ਦੀਆਂ ਦਾਤਾਂ ਬਖਸ਼ ਕੇ, ਆਤਮ ਗਿਆਨ ਕਰਾ ਕੇ ਆਤਮ ਗਿਆਨੀ ਸਤਪੁਰਖ ਮਹਾਂਪੁਰਖ ਬਣਾ ਦਿੱਤੇ। ਤੋ ਅੱਜ ਵੀ ਬਣਾਈ ਜਾਂਦੇ, ਅੱਜ ਵੀ ਨਾਮ ਨਾਲ ਜੋੜੀ ਜਾਂਦੇ, ਅੱਜ ਵੀ ਅੰਮ੍ਰਿਤ ਨਾਲ ਜੋੜੀ ਛਕਾਈ ਜਾਂਦੇ ਆ। ਉਹਨਾਂ ਦੀ ਹੀ ਬਖਸ਼ਿਸ਼ ਹੈ, ਰਹਿਮਤ ਹੈ। ਉਹਨਾਂ ਦੀ ਯਾਦ 'ਚ ਜੁੜ ਬੈਠੇ ਆ। ਸਾਰੀਆਂ ਸੰਗਤਾਂ ਸਤਪੁਰਖਾਂ ਦੇ ਚਰਨਾਂ 'ਚ ਕਰੋੜਾਂ ਵਾਰੀ ਨਮਸਕਾਰ ਕਰਦੇ ਆ। ਨਮਸਕਾਰ ਗੁਰਦੇਵ ਕੋ ਸਤਨਾਮ, ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ।